ਕਿੱਥੇ ਕੁ ਲਾਈਏ, ਕਿੱਧਰ ਨੂੰ ਬਣਾਈਏ ਯਾਰ? ਇੱਧਰੋਂ ਆਵਾਜ਼ ਘੱਟ ਆਵੇ। ਇੱਧਰ ਆ ਯਾਰ, ਇੱਧਰ ਬਣਾਉਂਦੇ ਸ਼ਾਂਤੀ। ਖੜ ਮਾੜਾ ਜਿਹਾ, ਮੈਂ ਸੈੱਟ ਕਰਦਾ ਯਾਰ। ਚੱਲ ਖੜ, ਮੈਂ ਸੈੱਟ ਕਰਦਾ।
ਇੱਥੇ ਪੈਂਦੀ ਆ ਯਾਰ।
ਉਹ ਨਹੀਂ ਜਾਂਦਾ। ਆਵਾਜ਼ ਹੀ ਬੜੀ ਆ ਟਰੱਕਾਂ ਦੀ ਆਵਾਜ਼ ਸੁਣ ਜੂ ਵਿੱਚ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ 10 ਨਵੰਬਰ ਤੇ ਅੱਜ ਦਾ ਸਫ਼ਰ ਜੰਮੂ ਤੋਂ ਪਠਾਨਕੋਟ ਤਕਰੀਬਨ 104 ਕਿਲੋਮੀਟਰ ਬਣਦਾ ਤੇ 8:15 ਵਜੇ ਦਾ ਹੋ ਗਿਆ। ਤੇ ਜਿਹੜਾ ਟ੍ਰੈਫਿਕ ਆ ਉਹ ਵੀ ਹੌਲੀ ਹੌਲੀ ਵੱਧ ਰਿਹਾ ਜਿਵੇਂ ਜਿਵੇਂ ਲੋਕ ਕੰਮਾਂ ਕਾਰਾਂ ਨੂੰ ਜਾ ਰਹੇ ਆ। ਤੇ ਆਪਾਂ ਵੀ ਆਪਦੇ ਰਸਤੇ ਤੇ ਚੱਲੀਏ ਹੁਣ ਤੇ ਆਪਣੇ ਸਫ਼ਰ ਦੇ ਉੱਤੇ। ਬਹੁਤ ਲੰਮਾ ਸਫ਼ਰ ਆ, ਹਲੇ 2 ਮਹੀਨੇ ਲਾਵਾਂਗੇ ਇਸ ਸਫ਼ਰ ਦੇ ਉੱਤੇ। ਤੇ ਆਖਰੀ ਫਤਿਹ ਜੰਮੂ ਸ਼ਹਿਰ ਨੂੰ, ਨਾਲੇ ਮਿਲਦੇ ਆ ਕਦੇ। ਉਹ ਜਿਹੜਾ ਵਾ ਮੈਂ 1.5 ਮਹੀਨੇ ਪੂਰੇ ਕਰ ਲਵਾਂ। ਆਪਣੇ ਰਾਤ ਦੇ ਟਿਕਾਣੇ ਤੋਂ ਤਕਰੀਬਨ 7 ਕਿਲੋਮੀਟਰ ਮੈਂ ਅੱਗੇ ਆਇਆ ਬਾਈ। ਤੇ ਸਾਰੇ ਜੰਮੂ ਦੇ ਵਿੱਚ ਹੀ ਤਕਰੀਬਨ ਕੰਸਟਰਕਸ਼ਨ ਦਾ ਕੰਮ ਵੱਡੇ ਪੱਧਰ ਤੇ ਚੱਲ ਰਿਹਾ। ਤੇ ਇਧਰਲੇ ਸਾਈਡ ਤੁਹਾਨੂੰ ਆਪਾਂ ਛੋਟੀ ਜਿਹੀ ਉਦਾਹਰਨ ਦੇ ਸਕਦੇ ਹਾਂ। ਮਗਰ ਵੀ ਕਈ ਸੀਗੇ ਇਹੋ ਜਿਹੇ ਟਿਕਾਣੇ, ਪਰ ਮੈਂ ਕਿਹਾ ਚੱਲ ਅੱਗੇ ਚੱਲਦੇ ਹਾਂ ਤੇ ਅੱਗੇ ਕਾਫੀ ਕੁਝ ਮਿਲ ਗਿਆ। ਮਗਰ ਵੀ 3-4 ਨੇ ਅੱਗੇ ਤੇ ਅੱਗੇ ਵੀ ਨੇ ਹਲੇ। ਤੇ ਪੁਲਾਂ ਦਾ ਨਿਰਮਾਣ ਵੱਡੇ ਪੱਧਰ ਤੇ ਚਲਾ ਰਹੇ ਨੇ ਇਹ। ਇਹ ਜਮਾਂ ਪਠਾਨਕੋਟ ਤੱਕ ਆਈਂ ਕੰਮ ਚੱਲੀ ਜਾਂਦਾ। ਮਿੱਟੀ ਘੱਟਾ ਬਹੁਤ ਜ਼ਿਆਦਾ ਆ, ਸੋ ਆਪਦੇ ਬਚਾਅ ਦੇ ਵਿੱਚ ਹੀ ਬਚਾਅ ਆ। ਕੇਰਾ ਇੱਕ ਵਾਰੀ ਮਿੱਟੀ ਘੱਟੇ ਨੇ ਫੜ ਲਿਆ ਸਰੀਰ ਜਾ, ਫੇਰ ਨਹੀਂ ਗਿਰਾਂ ਛੇਤੀ ਸਾਹ ਮਿਲਦਾ ਇੱਥੋਂ। ਤਾਂ ਕਰਕੇ ਹੁਣ ਆਇਆ ਵਾਟ ਕੱਢੀਏ ਤੇ ਫਿਰ ਇੱਥੋਂ ਬਾਹਰ ਨਿਕਲੀਏ ਏਰੀਏ ਚੋਂ ਥੋੜ੍ਹਾ ਜਿਹਾ। ਕੰਮ ਤਕੜੇ ਲੈਵਲ ਦਾ ਬਾਬਿਓ ਕੰਸਟਰਕਸ਼ਨ ਦਾ। ਲਖਨਪੁਰ ਤੱਕ ਤੇ ਆਈਂ ਬਈ ਮਿੱਟੀ ਘੱਟਾ ਉੱਡਦਾ ਰਹਿਣਾ ਤੇ ਵੇ ਆਈਂ ਸਫ਼ਰ ਕਰਨਾ ਪੈਣਾ ਆਪਾਂ ਨੂੰ। ਚਲੋ ਵਧੀਆ ਗੱਲ ਆ, ਰੋਡ ਬਣਨੇ ਚਾਹੀਦੇ ਆ, ਪਰ ਇਸ ਸਮੇਂ ਮਿੱਟੀ ਘੱਟਾ ਥੋੜ੍ਹਾ ਜਿਹਾ ਖਰਾਬ ਕਰ ਲਿਆ, ਅੰਦਰ ਜੰਮ ਰਿਹਾ ਗਲੇ ਦੇ ਵਿੱਚ। ਆਸ ਆ ਵੀ ਨਾ ਬਿਮਾਰ ਹੋਈਏ, ਬਾਕੀ ਦੇਖਦੇ ਆ ਕੀ ਬਣਦਾ। PB 06 Santro ਤੇ ਬੜੇ ਸਮੇਂ ਦੇ ਆਹ ਆਈਂ ਚੱਲੀ ਜਾਂਦਾ ਕੰਮ ਇੱਥੇ ਬਹੁਤ ਟਾਈਮ ਪਹਿਲਾਂ ਦਾ, ਤੇ ਹੌਲੀ ਹੌਲੀ ਲੱਗੇ ਹੋਏ ਨੇ। ਆਸ ਆ ਵੀ ਕਰ ਦੇਣਗੇ 2 ਕੁ ਸਾਲਾਂ ਦੇ ਵਿੱਚ ਵਿੱਚ। ਮੈਂ ਇਸ ਸਮੇਂ ਬਾਈ ਖੜਾ ਵਿਜੇਪੁਰ ਤੋਂ ਤਕਰੀਬਨ 2 ਕਿਲੋਮੀਟਰ ਅੱਗੇ ਆ ਗਏ ਤੇ ਸਾਂਬੇ ਤੋਂ 12 ਕਿਲੋਮੀਟਰ ਪਿੱਛੇ। ਤੁਸੀਂ ਸੁਣਿਆ ਹੋਣਾ ਏਮਸ ਦਾ ਨਾਮ, ਏਮਸ ਹਸਪੀਟਲ ਜਿਹੜਾ ਆਪਣੇ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਵੀ ਬਠਿੰਡੇ ਦੇ ਵਿੱਚ ਇੱਕ ਆ, ਤੇ ਉਹੀ ਏਮਸ ਬਾਈ ਜੰਮੂ ਦੇ ਵਿੱਚ ਵੀ ਇੱਕ ਆ। ਤੇ ਇਸ ਸਮੇਂ ਆਪਣੇ ਸਾਹਮਣੇ ਆ, ਆਹ ਸਾਹਮਣੇ ਆ ਬਾਈ।
ਤੇ ਕਾਫੀ ਵੱਡੇ ਪੱਧਰ ਦੀ ਗੱਲਬਾਤ ਆ। ਤੇ ਉਧਰਲੀ ਸਾਈਡ ਵੀ ਸਾਰਾ ਮੈਡੀਕਲ ਫੈਸਿਲਿਟੀ ਆ ਬਾਈ, ਆਲ ਇੰਡੀਆ ਇੰਸਟੀਚਿਊਟ, ਉਧਰ ਵੀ ਏਮਸ ਦਾ ਹਿੱਸਾ ਹੀ ਆ ਸਾਰਾ। ਤੇ ਕਾਫੀ ਹਜ਼ਾਰਾਂ ਵਰਗਾਂ ਦੇ ਵਿੱਚ ਫੈਲਿਆ ਹੋਇਆ, ਹਜ਼ਾਰਾਂ ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਏਰੀਆ ਇਹ, ਤੇ ਵਿਕਸਿਤ ਵੀ ਆ, ਕੰਮ ਚੱਲ ਰਹੇ ਨੇ ਰੋਡਾਂ ਦੇ ਬਾਈ ਸਾਰੇ ਪਾਸੇ। ਤੇ ਫੋਟੋ ਖਿੱਚਣ ਵਾਲੇ ਜਹਾਜ਼ ਜੇ ਹੈ ਨਹੀਂ ਕਿ ਇਕੱਲੀ ਵੀਡੀਓ ਬਣਾ ਕੇ ਚੱਲਦੇ ਆ ਇੱਥੇ, ਪਰ ਮਾਹੌਲ ਤਕੜਾ ਇੱਥੋਂ ਦਾ, ਸਾਫ ਸਫਾਈ ਬਹੁਤ ਆ ਇੱਥੇ ਬਾਈ। ਪਰ ਬਠਿੰਡੇ ਵਾਲਾ ਤਾਂ ਨਹੀਂ ਦੇਖਿਆ, ਇੱਕ ਤਾਂ ਮੈਂ ਦੇਖਿਆ ਜੰਮੂ ਵਾਲਾ ਤੇ ਦੂਜਾ ਮੈਂ ਦੇਖਿਆ ਹੋਇਆ ਬਾਈ ਹਿਮਾਚਲ ਵਾਲਾ। ਜਦੋਂ ਆਪਾਂ ਸ਼ਿਮਲੇ ਨੂੰ ਜਾਂਦੇ ਹਾਂ ਨਾ, ਮਨਾਲੀ ਤੋਂ ਪੁਰਾਣੇ ਰੋਡ ਨੂੰ, ਤੇ ਉਸ ਰੋਡ 'ਤੇ ਏਮਸ ਬਣਿਆ ਹੋਇਆ ਇੱਕ, ਉਹ ਵੀ ਬਹੁਤ ਵੱਡੇ ਪੱਧਰ ਦੀ ਗੱਲਬਾਤ ਆ ਉੱਥੇ ਵੀ। ਤੇ ਸਾਰੇ ਪਾਸੇ ਰੋਡਾਂ ਦਾ ਕੰਮ ਚੱਲਦਾ, ਮਿੱਟੀ ਘੱਟੇ ਦੇ ਨਾਲ ਭਰੇ ਹੋਏ ਰੋਡ ਨੇ। ਹੁਣ ਚੱਲਦੇ ਹਾਂ ਅੱਗੇ ਸਾਂਭੇ, ਚੱਲ ਕੇ ਚਾਹ ਪੀਂਦੇ ਹਾਂ ਤੇ ਫਿਰ ਦੇਖਦੇ ਹਾਂ ਕੀ ਮਾਹੌਲ ਆ, ਮਾੜੇ ਸੈੱਟ ਜੇ ਹੁੰਦੇ ਆ। ਹੁਣ ਅੱਖ ਜੀ ਖੁੱਲ੍ਹਣ ਲੱਗੀ ਆ, ਰਾਤ ਲੇਟ ਪਏ ਸੀਗੇ ਤੇ ਸਵੇਰੇ ਜਲਦੀ ਉੱਠ ਖੜੇ 4:30 ਵਜੇ, ਉਹ 2-3 ਘੰਟੇ ਦੀ ਨੀਂਦ ਨੇ ਕੱਚਾ ਜਿਹਾ ਸਰੀਰ ਕਰਤਾ। ਹੁਣ ਦੇਖਦੇ ਹਾਂ ਕੀ ਮਾਹੌਲ ਬਣਦਾ। ਤਾਂ ਹੀ ਅੱਜ ਹੈੱਡਫੋਨ ਸਵੇਰ ਦੇ ਕੰਨਾਂ 'ਚ ਲਾ ਕੇ ਗਾਣਿਆਂ ਦੇ ਨਾਲ ਹੀ ਸਫ਼ਰ ਚੱਲ ਰਿਹਾ। ਤੇ ਵਾਟ ਪਠਾਨਕੋਟ ਤੱਕ ਦੀ ਆ, ਦੇਖਦੇ ਹਾਂ ਜੇ ਨਿਬੜਦੀ ਆ ਤਾਂ ਬਾਹਲਾ ਵਧੀਆ, ਨਹੀਂ ਫਿਰ ਕਿਤੇ ਲਾ ਕੇ ਟਿਕਾਣਾ ਟੈਂਟ ਗੱਡਾਂਗੇ ਤੇ ਰਾਤ ਕੱਟ ਲਾਂਗੇ ਬਾਈ। ਦੇਖਦੇ ਹਾਂ ਕੀ ਮਾਹੌਲ ਬਣਦਾ। ਸਮਾਂ ਬਾਈ ਤਕਰੀਬਨ ਹੋ ਗਿਆ ਕੋਈ 1:30 ਵਜੇ ਦਾ, ਤੇ ਆਪਾਂ ਇਸ ਸਮੇਂ ਬੈਠੇ ਹਾਂ ਗੌਵ ਡਿਗਰੀ ਕਾਲਜ ਸਾਂਭਾ ਦੇ ਵਿੱਚ। ਸਵੇਰ ਦੇ ਉਵੇਂ ਤੁਰੇ ਫਿਰਦੇ ਸੀਗੇ ਤੇ ਮੈਂ ਕਿਹਾ ਹੁਣ ਚਾਹ ਚੂਹ ਪੀ ਕੇ ਮਾੜੇ ਸੈੱਟ ਜੇ ਹੋਏ ਆ, ਸੁਰਤ ਜਿਹੀ 'ਚ ਹੋਏ ਆ। ਤੇ ਹੁਣ ਦੇਖਦੇ ਹਾਂ ਬਲੌਗ ਬਾਰੇ ਕੀ ਚਰਚਾ ਛੇੜਨਾ, ਕੀ ਬਣਾਉਣਾ। ਸਵੇਰ ਦਾ ਕੁਛ ਸੁੱਝਦਾ ਹੀ ਨਹੀਂ ਦਿਮਾਗ 'ਚ ਜਦੋਂ ਦਾ ਤੁਰਿਆ ਹੋਇਆ ਮੈਂ, ਤੇ ਸੁੱਝਣਾ ਵੀ ਕਿੱਥੋਂ ਸੀਗਾ ਬਸ। ਤੇ ਹੁਣ ਚੱਲਦੇ ਹਾਂ, ਦੇਖਦੇ ਹਾਂ ਕੀ ਮਾਹੌਲ ਬਣਦਾ, ਲਖਨਪੁਰ ਤੱਕ ਪਹੁੰਚ ਕਰਦੇ ਹਾਂ, ਪਠਾਨਕੋਟ ਤੱਕ ਹੋ ਸਕਿਆ ਤਾਂ ਹੋ ਗਿਆ। ਤਾਂ ਸਿਮ ਬੰਦ ਪਈ ਬਹੁਤ ਦਿਨਾਂ ਦੀ, ਸਿਮ ਚਲਾਉਂਦੇ ਹਾਂ, ਫੋਨ ਫਾਨ ਬਹੁਤ ਆਏ ਹੋਏ ਆ, ਮੈਸੇਜ ਆਏ ਸੀ ਕਿਉਂਕਿ। ਤੇ ਚਾਹ ਤਾਂ ਫਿਰ ਜ਼ਰੂਰੀ ਆ ਇਸ ਜਗ੍ਹਾ ਦੇ ਉੱਤੇ ਖੜ੍ਹ ਕੇ। ਇੱਥੋਂ ਦੀ ਚਾਹ ਬੜੀ ਸਵਾਦ ਲੱਗਦੀ ਆ, ਤੇ ਉਸੇ ਚਾਹ ਪੀਣ ਕਰਕੇ ਆਪਾਂ ਰੁਕੇ ਸੀਗੇ। ਦੇਖਦੇ ਹਾਂ ਕੀ ਮਾਹੌਲ ਬਣਦਾ ਅੱਗੇ ਦਾ ਫਿਰ। ਹੁਣ ਥੋੜ੍ਹੀ ਅੱਖ ਜਿਹੀ ਖੁੱਲ੍ਹੀ ਆ ਚਾਹ ਚੂਹ ਪੀ ਕੇ। ਚਾਹ ਪਾਣੀ ਪੀ ਕੇ ਹੁਣ ਮਾੜੇ ਸੈੱਟ ਜੇ ਹੋਏ ਆ ਬਈ, ਅੱਖ ਜੀ ਖੁੱਲ੍ਹੀ ਆ, ਕਿਉਂਕਿ ਸਵੇਰ ਦੇ ਬਿਨਾਂ ਚਾਹ ਤੋਂ ਤੁਰੇ ਫਿਰਦੇ ਸੀਗੇ। ਤੇ ਆਪਣੇ ਮਗਰ ਜਿਹੜਾ ਕਾਲਜ ਹੈਗਾ ਗੌਵ ਡਿਗਰੀ ਕਾਲਜ ਸਾਂਭਾ, ਇਹਨੂੰ ਫਤਿਹ ਬੁਲਾ ਕੇ ਹੁਣ ਚੱਲਦੇ ਅਗਲੇ ਸਫ਼ਰ ਤੇ। ਆਹ ਰਾਹਾਂ ਤੇ ਚੱਲਾਂਗੇ, ਇੱਧਰੋਂ ਰੋਂਗ ਸਾਈਡ ਪਾ ਕੇ ਤੇ ਪਰਲੀ ਸਾਈਡ ਹੋ ਜਾਂਗੇ। ਫਿਰ ਇੱਥੋਂ ਲਖਨਪੁਰ ਜਿਹੜਾ ਰਹਿ ਗਿਆ ਤਕਰੀਬਨ ਕੋਈ 50 ਕਿਲੋਮੀਟਰ, ਤੇ ਪਠਾਨਕੋਟ ਹੈਗਾ ਬਸ 70। ਦੇਖਦੇ ਹਾਂ ਕੀ ਮਾਹੌਲ ਬਣਦਾ। ਤੇ ਆਖਰੀ ਫਤਿਹ ਇਸ ਕਾਲਜ ਨੂੰ। ਤੇ ਇੱਥੋਂ ਚਾਹ ਪੀ ਕੇ ਹੁਣ ਚੱਲਦੇ ਹਾਂ। ਤੇ ਅੱਜ ਸਲੀਪਿੰਗ ਬੈਗ ਸੁੱਟਣਾ ਪਹਿਲਾਂ ਜਾ ਕੇ ਯਾਰ, ਇਹ ਬਹੁਤ ਤੰਗ ਕਰਦਾ। ਚਾਰੇ ਪਾਸੇ ਬਈ ਸਿਰੇ ਵਾਲੀ ਧੁੱਪ, ਜਿੱਧਰ ਮਰਜ਼ੀ ਨਿਗਾਹ ਮਾਰ ਲਓ। ਤੇ ਚੜ੍ਹਾਈਆਂ ਦਾ ਵੀ ਥੋੜ੍ਹਾ ਜਿਹਾ ਅੱਜ ਸਾਹਮਣਾ ਕਰਨਾ ਪੈ ਰਿਹਾ ਆਪਾਂ ਨੂੰ।
ਗਰਮੀ ਤਾਂ ਹੈਗੀ ਹੈਗੀ ਆ, ਜਿਹੜੀ ਧੁੱਪ ਆ ਬਾਹਲੀ ਗੰਦੀ ਆ। ਕੱਲ੍ਹ ਤੇ ਪਰਸੋਂ ਥੋੜ੍ਹਾ ਧੁੱਪ 'ਚ ਨਿਕਲੇ ਤੇ ਰੰਗ ਰੁੰਗ ਜਿਹਾ ਤਾਂ ਇਹਨੇ ਸੁੱਖ ਨਾਲ ਚੱਕਤਾ ਪਹਿਲਾਂ ਹੀ, ਤੇ ਤਾਂ ਕਰਕੇ ਫਿਰ ਰੁਮਾਲ ਵੀ ਸੱਟ ਲਿਆ ਆਪਾਂ। ਸਾਰਿਆਂ ਨੂੰ ਵਧਾਈਆਂ ਪਹਿਲਾਂ ਤਾਂ, ਇਹ ਹਰੇਕ ਵਾਰ ਦਾ ਕੰਮ ਹੀ ਆ ਮੇਰਾ, ਕੋਈ ਨਵਾਂ ਨਹੀਂ ਹੈਗਾ। ਤੇ ਦੇਖਦੇ ਹਾਂ ਅੱਗੇ ਜਾ ਕੇ ਜੇ ਪਠਾਨਕੋਟ ਲੱਗ ਗਏ ਤਾਂ ਉੱਥੋਂ ਚੱਲਾਂਗੇ ਕੱਲ੍ਹ ਨੂੰ ਜਲੰਧਰ ਨੂੰ, ਤੇ ਉੱਥੋਂ ਥੋੜ੍ਹਾ ਸਮਾਨ ਪਤਾ ਚੱਕਦੇ ਹਾਂ। ਹੋ ਸਕਦਾ ਪਿੰਡ ਗੇੜਾ ਵੱਜੇ, ਪਿੰਡੋਂ ਵੀ ਸਮਾਨ ਜਿਹਾ ਚੱਕਣਾ ਥੋੜ੍ਹਾ ਜਿਹਾ। ਕੱਲ੍ਹ ਲੋਅਰ ਜੀ ਪਾੜ ਗਈ ਚੈਨ ਚੜ੍ਹ ਕੇ, ਉਹ ਪਿੰਡੋਂ ਚੱਕਣੀ ਪੈਣੀ ਇੱਕ ਅੱਧੀ ਨਵੀਂ ਹੋਰ, ਤੇ ਇੱਕ ਅੱਧਾ ਕੰਮ ਛੋਟਾ ਜਿਹਾ ਹੋਰ ਆ, ਦੇਖਦੇ ਹਾਂ ਕੀ ਬਣਦਾ ਫਿਰ। ਪਰ ਗਰਮੀ ਬਹੁਤ ਜ਼ਿਆਦਾ ਆ, ਪਤਾ ਨਹੀਂ ਅੱਗੇ ਦਾ ਸਫ਼ਰ ਦਾ ਕੀ ਬਣਨਾ ਕੀ ਨਹੀਂ ਬਣਨਾ। ਤੇ ਕੇਰਾਂ ਇੱਕ ਵਾਰੀ ਪੰਜਾਬ ਵੜਦੇ ਆ, ਫਿਰ ਦੇਖਾਂਗੇ ਗਾਂਹ ਦਾ ਮਾਹੌਲ ਕੀ ਆ, ਕਿਤੇ ਪੋਸਟਪੋਨ ਨਾ ਕਰਨਾ ਪੈ ਜੇ ਟੂਰ। ਤੇ ਬਸ ਇਹੀ ਗੱਲਾਂ ਬਾਤਾਂ ਨੇ, ਤੇ ਸਫ਼ਰ ਕੱਢੀਏ ਥੋੜ੍ਹਾ ਜਿਹਾ ਅੱਜ ਫਿਰ ਜੰਮੂ 'ਚ ਬਾਹਰ ਨਿਕਲੀਏ, ਫਿਰ ਦੇਖਦੇ ਹਾਂ ਆਪਦੇ ਮਾਹੌਲ। ਹਵਾ ਠੰਡੀ ਚੱਲਦੀ ਆ, ਪਰ ਥੋੜ੍ਹਾ ਜਿਹਾ ਇਹ ਆਸਰਾ ਹੈਗਾ ਮੈਨੂੰ, ਮਾੜੀ ਮੋਟੀ ਛਾਂ ਮਿਲ ਜਾਂਦੀ ਆ। ਤੇ ਆਜੋ ਫਿਰ ਚੱਲਦੇ ਆ ਅੱਗੇ, ਦੇਖਦੇ ਕੀ ਬਣਦਾ। ਇੱਦਾਂ ਦਾ ਸੀਨ ਆ ਕੁਛ। ਤੇ ਸੱਟਾਂ ਦਾ ਨਿੱਤ ਕਾਫਲਾ ਵੱਧ ਰਿਹਾ ਅੱਜ ਫੇਰ। ਤਕਰੀਬਨ 1.5 ਘੰਟਾ ਸਾਈਕਲ ਚਲਾ ਕੇ ਤੇ ਹੁਣ ਪੂਰਾ ਛਾਂ ਦਾ ਮੂੰਹ ਦਿਖਿਆ, ਉਹ ਵੀ ਤਾਂ ਦਿਸਿਆ ਕਿਉਂਕਿ ਇੱਥੇ ਪੁਲ ਜਿਹਾ ਬਣਾਈ ਜਾਂਦੇ ਕਰਕੇ, ਨਹੀਂ ਮਗਰ 20 ਕਿਲੋਮੀਟਰ ਤੱਕ ਕੋਈ ਛਾਂ ਦਾ ਟਿਕਾਣਾ ਨਹੀਂ ਮਿਲਿਆ। ਤੇ ਤਾਂ ਕਰਕੇ ਨਾ ਫੋਨ ਕੱਢਣ ਨੂੰ ਜੀ ਕੀਤਾ, ਨਾ ਕੋਈ ਸ਼ਾਟ ਚੱਕਣ ਨੂੰ। ਤਿੰਨ ਕੁ ਥਾਵਾਂ ਤੋਂ ਪਾਣੀ ਭਰ ਕੇ ਤੇ ਅਗਲੇ ਸਫ਼ਰ ਤੇ ਹੋਏ ਆਪਾਂ। ਤਾਂ ਹੀ ਲਖਨਪੁਰ ਰਹਿ ਗਿਆ ਇੱਥੋਂ 30 ਕੁ ਕਿਲੋਮੀਟਰ, ਤੇ ਸਮਾਂ ਹੋਇਆ ਹੁਣ 2 ਵਜੇ ਦਾ। ਦੇਖਦੇ ਹਾਂ ਕੀ ਬਣਦਾ ਫਿਰ। ਥੋੜ੍ਹਾ ਜਿਹਾ ਰੋਡ ਜਾਮ ਆ, ਕੱਢ ਕੇ ਫਿਰ ਤੁਹਾਨੂੰ। ਸਮਾਂ ਬਾਈ ਜੀ ਹੋ ਗਿਆ 2:30 ਵਜੇ ਦਾ, ਤੇ ਹੁਣ ਆਪਾਂ ਬੈਠੇ ਆ ਲਖਨਪੁਰ ਤੋਂ 25 ਕਿਲੋਮੀਟਰ ਪਿੱਛੇ। ਧੁੱਪ ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਬਹੁਤ ਗੰਦੀ ਆ, ਤਿੱਖੀ ਧੁੱਪ ਆ ਬਾਹਲੀ। ਤੇ ਕੋਟ ਹੋਣੇ ਅੱਜ ਲਾਹਦੇ ਆ, ਤੇ ਆਪਣੇ ਕੋਲੇ ਚੋਕਲੇਟਾਂ ਪਈਆਂ ਸੀਗੀਆਂ, ਹੁਣ ਇਹ ਖਾਂਦੇ ਆ ਤੇ ਚਾਹ ਪੀਵਾਂਗੇ ਅੱਗੇ ਚੱਲ ਕੇ ਕਿਤੇ ਮਾੜਾ ਜਿਹਾ ਲਖਨਪੁਰ ਦੇ ਨੇੜੇ ਤੇੜੇ। ਪਠਾਨਕੋਟ ਦਾ ਮੁਸ਼ਕਲ ਅੱਜ, ਤੇ ਸਲਾਹ ਬਣਦੀ ਆ ਵੀ ਲਖਨਪੁਰ ਤੋਂ ਟੱਪ ਕੇ ਮਾੜਾ ਨਾਲੇ ਸਿਮ ਚੱਲਦੀ ਕਰੀਏ ਆਪਣੀ। ਅਕਾਊਂਟ ਸਾਰੇ ਬੰਦ ਪਏ ਆ, ਤੇ ਪਿਕਸਾਰਟ ਦਾ ਪ੍ਰੀਮੀਅਮ ਜਿਹਾ ਲੈਣਾ ਉਹ ਲਈਏ ਨਾਲੇ ਅੱਜ। ਦੇਖਦੇ ਆ ਕੀ ਮਾਹੌਲ ਜਿਹਾ ਬਣਦਾ। ਕੋਸ਼ਿਸ਼ ਕਰਾਂਗੇ ਵੀ ਲਖਨਪੁਰ ਤੋਂ ਬਾਹਰ ਚੱਲੀਏ ਤੇ ਪੰਜਾਬ ਵਾਲੀ ਸਿਮ ਚੱਲਦੀ ਕਰੀਏ। ਕਾਫੀ ਫੋਨ ਫਾਨ ਆਏ ਹੋਏ। ਪਿਛਲੀ ਵਾਰ ਜਦੋਂ ਲੇਹ ਦਾ ਟੂਰ ਕੀਤਾ ਸੀ ਮਿੱਤਰੋ ਆਪਾਂ, ਤੇ ਜਿਹੜੇ ਆਹ ਦਰਿਆ ਵਾ ਪਾਣੀ ਦੇ ਨਾਲ ਕਾਫੀ ਭਰੇ ਸੀਗੇ, ਫੁੱਲ ਹੀ ਸੀ ਤਕਰੀਬਨ ਸਾਰੇ ਇਹ। ਤੇ ਹੁਣ ਪਾਣੀ ਨੂੰ ਤਰਸੇ ਪਏ ਨੇ ਬਾਈ ਇਹ। ਇਦਾਂ ਦਾ ਕੁਝ ਮਾਹੌਲ ਹੁੰਦਾ, ਕਈ ਵਾਰ ਤਾਂ ਜਮਾਂ ਹੀ ਭਰ ਜਾਂਦਾ ਸਾਰਾ ਕੁਝ, ਆਪਣੇ ਝੋਲੀਆਂ ਵੀ ਭਰ ਜਾਂਦੀਆਂ ਨੇ ਲੋੜੋਂ ਵੱਧ। ਤੇ ਜਦੋਂ ਲੋੜ ਪੈਂਦੀ ਆ ਉਦੋਂ ਵੀ ਸਾਰਾ ਕੁਝ ਖਾਲੀ ਹੁੰਦਾ, ਹੱਥ ਵੀ ਖਾਲੀ ਹੋ ਜਾਂਦੇ ਨੇ। ਇਹੀ ਸਿਸਟਮ ਫਿਰ ਆਪਣੀ ਜ਼ਿੰਦਗੀ ਚੱਲ ਰਿਹਾ ਤੇ ਇਹੀ ਕੁਦਰਤ ਨਾਲ ਚੱਲ ਰਿਹਾ। ਬੜੇ ਟਾਈਮ ਬਾਅਦ ਇਹਨਾਂ ਸੋਹਣੇ ਦਰਖਤਾਂ ਦੀ ਛਾਂ ਮਿਲੀ ਤੇ ਥੋੜ੍ਹਾ ਜਿਹਾ ਆਸਰਾ ਫਿਰ ਮਿਲਿਆ। ਤੇ ਚੰਗਾ ਰੋਡ ਵਗਦਾ ਬਾਈ, ਪਤਾ ਨਹੀਂ ਕੀ ਦੇਖਦਾ ਮਗਰ ਨੂੰ।
ਲਖਨਪੁਰ ਰਹਿ ਗਿਆ ਇੱਥੋਂ ਬਾਈ 15 ਕਿਲੋਮੀਟਰ ਤੇ ਖਿੱਚ ਕਰਦੇ ਥੋੜ੍ਹੀ ਲਖਨਪੁਰ ਦੀ, ਤੇ ਉਸ ਤੋਂ ਬਾਅਦ ਦੇਖਦੇ ਹਾਂ ਪਠਾਨਕੋਟ ਤੋਂ ਕਿੰਨਾ ਰਹਿ ਜਾਂਦਾ, ਫਿਰ ਗਾਂਹ ਦੀ ਵਾਟ ਦੇਖਾਂਗੇ। ਜੰਮੂ ਜਾਂਦਾ ਜਾਂਦਾ ਧੱਕਾ ਜਿਹਾ ਕਰ ਗਿਆ ਮਾੜਾ ਜਿਹਾ, ਪਹਾੜ ਵਰਗੀ ਚੜ੍ਹਾਈ ਸਾਹਮਣੇ ਲਿਆ ਕੇ ਸਿੱਟਤੀ ਬੰਦਰ ਨੇ, ਪਰ ਕੋਈ ਨਹੀਂ, ਹੋਰ 5 ਮਿੰਟਾਂ ਨੂੰ ਦਸਾਂ ਨੂੰ ਜੰਮੂ ਚੋਂ ਬਾਹਰ ਆਪਾਂ ਤੇ ਪੰਜਾਬ ਦੀ ਹੱਦ 'ਚ ਪਹੁੰਚ ਜਾਂਗੇ ਬਾਈ। ਪੰਜਾਬ ਨਹੀਂ, ਪਹਿਲਾਂ ਹਿਮਾਚਲ ਦਾ ਬਾਰਡਰ ਆਉਂਦਾ ਇੱਕ ਛੋਟਾ ਜਿਹਾ, ਉਹ ਫਿਰ ਪੰਜਾਬ ਦਾ ਆਉਂਦਾ। ਤੇ ਚੱਲ ਫਿਰ ਤੁਹਾਨੂੰ ਚੜ੍ਹਾਈ ਚੜ੍ਹਾ ਕੇ ਜੇ ਮੈਂ ਮਾੜੀ ਜੀ ਉਤਰਨ ਲੱਗਾ ਮਿਲਦਾ ਬਾਈ, ਹੁਣ ਪਾਣੀ ਪੂਣੀ ਪੀਣ ਲੱਗੇ ਮਿਲਦੇ ਆ। ਸਮਾਂ ਬਾਈ ਜੀ 5:30 ਵਜੇ ਦਾ ਤੇ ਫਤਿਹ ਆ ਤੁਹਾਨੂੰ ਹੁਣ ਜੰਮੂ ਤੇ ਕਸ਼ਮੀਰ ਦੇ ਟੋਲ ਪਲਾਜ਼ੇ ਤੋਂ। ਕਿੰਨੇ ਕਿਲੋਮੀਟਰ ਦੇ ਬਾਰਡਰ ਉਹ ਪੈਂਦਾ ਜਿੱਥੇ ਇਹਨਾਂ ਨੇ ਸਾਈਨ ਬੋਰਡ ਕੁਛ ਲਾਇਆ ਹੋਇਆ, ਦੇਖਦੇ ਆ ਚੱਲ ਕੇ ਉੱਥੇ ਬਣਾ ਕੇ ਵੀਡੀਓ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਅੱਜ ਫਤਿਹ ਆ ਜੰਮੂ ਕਸ਼ਮੀਰ ਨੂੰ ਤੇ ਐਂਟਰੀ ਪੰਜਾਬ ਦੇ ਵਿੱਚ। ਜਿਹਦਾ ਲੱਭ ਜਿਹਦਾ ਬਾਹਲਾ ਵਧੀਆ ਨਹੀਂ, ਫਿਰ ਇੱਥੇ ਆਪਣੀ ਕਸ਼ਮੀਰ ਜੰਮੂ ਕਸ਼ਮੀਰ ਟੂਰ ਦੀ ਸਮਾਪਤੀ ਆ ਬਾਈ ਜੀ। ਅੱਗੇ ਚੱਲ ਕੇ ਦੇਖਦੇ ਸ਼ਾਇਦ ਹੋਊਗਾ। ਲਓ ਵੀ ਮਿੱਤਰੋ, ਆਪਾਂ ਹੁਣ ਇਸ ਸਮੇਂ ਖੜੇ ਆ ਜੰਮੂ ਕਸ਼ਮੀਰ ਦੇ ਬਾਰਡਰ ਦੇ ਉੱਤੇ। ਧੁੱਪ ਬਾਹਲੀ ਜ਼ਿਆਦਾ, ਗਰਮੀ ਵੀ ਬਹੁਤ ਆ ਬਾਈ, ਤੇ ਬਹੁਤ ਪਿਆਰ ਮਿਲਿਆ ਬਾਈ ਜੰਮੂ ਕਸ਼ਮੀਰ ਵਾਲਿਆਂ ਕੋਲੋਂ, ਬਹੁਤ ਜ਼ਿਆਦਾ, ਆਸ ਨਹੀਂ ਸੀ ਉਨੀ। ਅੱਗੇ ਵੀ ਪਿਛਲੀ ਵਾਰ ਵੀ ਆਈ ਸੀ ਤੇ ਇਸ ਵਾਰ ਵੀ ਆਈ ਆ, ਥੋੜ੍ਹੀ ਦੁੱਖਦਾਈ ਫਤਿਹ ਕਹਿਣੀ ਪੈਂਦੀ ਹੈ ਇਹੋ ਜਿਹੇ ਸ਼ਹਿਰਾਂ ਨੂੰ, ਇਹੋ ਜਿਹੇ ਲੋਕਾਂ ਨੂੰ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਜੰਮੂ ਕਸ਼ਮੀਰ ਵਾਲਿਓ। ਤੇ ਕੁਝ ਖਾਸ ਯਾਦਾਂ ਜੁੜ ਗਈਆਂ ਸ਼ਹਿਰ ਦੇ ਨਾਲ, ਭਰਾਵਾਂ ਦੇ ਨਾਲ ਤੇ ਪਰਿਵਾਰਾਂ ਦੇ ਨਾਲ। ਆਸ ਆ ਵੀ ਮਹਾਰਾਜ ਅੱਗੇ ਪਿਆਰ ਬਣਾਈ ਰੱਖੇ। ਇੱਥੋਂ ਪਠਾਨਕੋਟ ਰਹਿ ਗਿਆ 18 ਕਿਲੋਮੀਟਰ ਤੇ ਦੇਖਦੇ ਹਾਂ ਕੀ ਬਣਦਾ। ਗਰਮੀ ਬਹੁਤ ਜ਼ਿਆਦਾ ਆ ਬਾਈ ਤੇ ਧੁੱਪ ਵੀ ਬਾਹਲੀ ਖਰੀ ਆ। ਬਾਹਲੇ ਸ਼ਬਦ ਨਹੀਂ ਹੈਗੇ ਕਹਿਣ ਨੂੰ ਮੇਰੇ ਕੋਲੇ ਅੱਜ, ਸੋ ਤਾਂ ਕਰਕੇ ਬਸ ਇਦਾਂ ਹੀ ਆ ਵੀ ਠੀਕ ਆ। ਤੁਹਾਨੂੰ ਵੀਡੀਓ ਬਣਾ ਕੇ ਮੈਂ ਕਿਹਾ ਚੱਲ ਦੱਸ ਦਈਏ ਫਤਿਹ ਆ ਭਾਈ ਪਹਿਲੀ ਸਟੇਟ ਆਪਣੀ। ਅੱਗੇ ਜਿਹੜੀਆਂ ਆਪਣੀਆਂ ਸਟੇਟਾਂ ਬਣਦੀਆਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ ਜੇ ਹੋ ਸਕੇ ਤਾਂ। ਸ਼ਬਦ ਨਹੀਂ, ਸ਼ਬਦ ਘੱਟ ਨੇ ਥੋੜ੍ਹੇ ਜਿਹੇ ਅੱਜ ਵੀਡੀਓ ਬਲੌਗ ਦੇ ਵਿੱਚ ਵੀ ਤੇ ਰੀਲਾਂ ਦੇ ਲਈ ਵੀ, ਤਾਂ ਕਰਕੇ ਸਵੇਰ ਦਾ ਕੈਮਰਾ ਬੰਦ ਜਿਹਾ ਹੀ ਪਿਆ ਅੱਜ, ਬਾਹਲਾ ਕੁਛ ਨਹੀਂ ਰਿਕਾਰਡ ਕੀਤਾ। ਬਸ ਇੱਦਾਂ ਹੀ ਥੋੜ੍ਹਾ ਜਿਹਾ ਆਪਦਾ ਆਪ ਮੰਨਣ ਦਾ ਚਿੱਤ ਕਰਦਾ ਕਦੇ ਕਦੇ ਵੀ ਥੋੜ੍ਹਾ ਜਿਹਾ ਆਪ ਇੰਜੋਏ ਕੀਤਾ ਜਾਵੇ ਸਫ਼ਰ ਨੂੰ, ਸੋ ਉਹ ਚੀਜ਼ਾਂ ਬਣ ਜਾਂਦੀਆਂ ਨੇ। ਮਿਲਦੇ ਰਵਾਂਗੇ ਬਾਈ ਤੁਹਾਨੂੰ ਨਵੀਂ ਯਾਤਰਾ ਦੇ ਨਵੇਂ ਸਫ਼ਰਾਂ ਦੇ ਨਾਲ। ਆਸ ਆ ਵੀ ਕੈਮਰਾ ਖੁੱਲ੍ਹਿਆ ਰਿਹਾ ਕਰੂਗਾ, ਜੇ ਕਿਤੇ ਬੰਦ ਰਿਹਾ ਤਾਂ ਫਿਰ ਪੱਕਾ ਹੀ ਬੰਦ ਕਰਕੇ ਸਫ਼ਰ ਇੰਜੋਏ ਕਰਾਂਗੇ, ਬਾਹਲਾ ਕੁਛ ਨਹੀਂ ਕਹਿ ਸਕਦੇ। ਠੀਕ ਆ ਬਾਈ, ਫਿਰ ਬਹੁਤ ਪਿਆਰ ਮਿਲਿਆ ਜੰਮੂ ਕਸ਼ਮੀਰ ਵੱਲੋਂ, ਧੰਨਵਾਦ ਭਾਈ ਸਾਰਿਆਂ ਦਾ ਤੁਹਾਡਾ ਇੰਨੇ ਜੋਗਾ ਕਰਨ ਦੇ ਲਈ। ਇਸ ਤੋਂ ਅੱਗੇ ਪਠਾਨਕੋਟ, ਫਿਰ ਥੋੜ੍ਹਾ ਜਿਹਾ ਹਿੱਸਾ ਹਿਮਾਚਲ ਦਾ ਪੈਂਦਾ ਤੇ ਫਿਰ ਪੰਜਾਬ, ਫਿਰ ਵਾਹਵਾ ਕੁਛ ਹੀ ਆ ਬਾਈ, ਤੁਹਾਨੂੰ ਨਾਲ ਦੀ ਨਾਲ ਮਿਲਦੇ ਦੱਸਦੇ ਰਵਾਂਗੇ। ਚੰਗਾ ਫਿਰ ਬਾਈ, ਮਿਲਦੇ ਆ ਤੁਹਾਨੂੰ ਹੁਣ ਪੰਜਾਬ ਦੇ ਵਿੱਚ ਚੱਲ ਕੇ। ਚੰਗਾ ਵੀ ਜੰਮੂ ਕਸ਼ਮੀਰ ਸਿਆਂ, ਇਸ ਵਾਰ ਤਾਂ ਮੈਂ ਵਾਅਦਾ ਰਿਹਾ ਵੀ ਸਾਈਕਲ 'ਤੇ ਨਹੀਂ ਆਉਂਦੇ, ਆਊਂਗਾ ਜ਼ਰੂਰ, ਪਰ ਜਾਂ ਤਾਂ ਤੈਨੂੰ ਸਪਲੈਂਡਰ 'ਤੇ ਮਿਲਾਂਗੇ ਇਹ ਆ ਤੈਨੂੰ ਕਿਤੇ ਹੋਰ ਮਿਲਾਂਗੇ। ਸਮਾਂ 5:30 ਵਜੇ ਦਾ ਹੋ ਗਿਆ ਬਾਈ, ਖਣੀ 6 ਵਜੇ ਦਾ, ਤੇ ਪਠਾਨਕੋਟ ਸ਼ਹਿਰ ਦੇ ਵਿੱਚ ਆਪਾਂ ਫਿਰ ਰਹੇ ਹਾਂ ਮੈਂ ਇਸ ਸਮੇਂ, ਤੇ ਜਾਮ ਨੇ ਚੰਗਾ ਘੇਰਾ ਪਾਇਆ ਹੋਇਆ। ਮੈਨੂੰ ਆਇਆ ਵੀ ਸ਼ਹਿਰ ਦੇ ਵਿੱਚੋਂ ਮੈਂ ਨਿਕਲ ਜਾ ਔਖਾ ਸੌਖਾ ਕੇਰਾਂ ਅੱਜ ਜਲੰਧਰ ਰੋਡ ਤੇ ਪੈ ਜਾ, ਪਰ ਬਈ ਇਹ ਕਹਿੰਦੇ ਮੁਸ਼ਕਲ ਆ ਲੱਗਦਾ ਹਾਲੇ। ਦੇਖਦੇ ਆ ਫਿਰ ਕੀ ਮਾਹੌਲ ਆ। ਸਮਾਂ ਬਾਈ 7 ਵਜੇ ਦਾ ਹੋ ਗਿਆ ਤੇ ਸਾਹਮਣੇ ਜਲੰਧਰ, ਚੰਡੀਗੜ੍ਹ ਤੇ ਅੰਮ੍ਰਿਤਸਰ, ਜੰਮੂ। ਜੰਮੂ ਦਾ ਬਾਈ ਛੱਡੇ ਆਏ ਅਸੀਂ, ਜੰਮੂ ਦਾ ਬਹੁਤ ਔਖਾ ਛੱਡ ਗਏ ਆ। ਤੇ ਹਨੇਰਾ ਜਿਹਾ ਹੁੰਦਾ ਜਾਂਦਾ। ਕੇਰਾਂ ਜਲੰਧਰ ਹਾਈਵੇ ਤੇ ਚੜ੍ਹ ਕੇ ਫੇਰ ਕਰਦੇ ਆ ਬਈ ਟਿਕਾਣਾ ਕੋਈ। ਤੇ ਇਹ ਹਾਲ ਅੱਜ ਦੇ ਮਾਹੌਲ, ਦੇਖਦੇ ਆ ਕੀ ਬਣਦਾ ਫਿਰ।
ਤੇ ਕਰਦੇ ਕਰਾਉਂਦੇ ਬਾਈ ਜੀ ਆਪਾਂ 6 ਵਜੇ ਅੱਜ ਦਾ ਸਾਈਕਲ ਰੋਕਤਾ ਸੀ। ਰੁਕਣ ਦਾ ਨਾਂ ਤਾਂ ਨਹੀਂ ਲੈਂਦੇ ਸੀਗੇ, ਪਰ ਸਮਾਂ ਜ਼ਿਆਦਾ ਹੋ ਗਿਆ ਤੇ ਗਾਂਹ ਜਲੰਧਰ ਵਾਲੇ ਰੋਡ 'ਤੇ ਥੋੜ੍ਹੀ ਚੜ੍ਹਾਈ ਗੰਦੀ ਸੀਗੀ ਅਤੇ ਥੋੜ੍ਹਾ ਜਿਹਾ ਔਖਾ ਹੋ ਸਕਦਾ ਸੀਗਾ ਇਕੱਲੇ ਨੂੰ ਸਫ਼ਰ ਦੇ ਵਿੱਚ। ਅਤੇ ਹੁਣ ਆਪਾਂ ਰੁਕੇ ਹੋਏ ਹਾਂ, ਮੈਂ ਰੁਕਿਆ ਹੋਇਆ ਹੁਣ ਵੀ ਗੁਰਦੁਆਰਾ ਸਿੰਘ ਸਭਾ ਪਠਾਨਕੋਟ ਦੇ ਵਿੱਚ, ਅਤੇ ਜਲੰਧਰ ਹੈਗਾ ਇੱਥੇ 118 ਕਿਲੋਮੀਟਰ। ਥੋੜ੍ਹਾ ਜਿਹਾ ਵਾਟ ਦੇ ਮਸਲੇ 'ਚ ਅੱਜ ਫਿਰ ਖਿੱਚੀ ਗਿਆ ਸਾਈਕਲ, ਅਤੇ ਕੁਛ ਸਮਝ ਨਹੀਂ ਆਉਂਦਾ ਬਈ ਮੈਂ ਕੀ ਬਣਾਵਾਂ ਯਾਰ, ਕੀ ਜੋੜਾਂ ਉਹਦੇ 'ਚ। ਕੱਲ੍ਹ ਪਰਸੋਂ ਦਾ ਦਿਮਾਗ ਜਿਹਾ ਬਈ ਊਈਂ ਪਤਾ ਨਹੀਂ ਕਿੱਧਰ ਤੁਰਿਆ ਫਿਰਦਾ, ਕੈਮਰਾ ਖੋਲ੍ਹਦਾ ਮੈਂ ਸੋਚਦਾ ਹੀ ਨਹੀਂ ਯਾਰ ਵੀ ਕੀ ਬਣਾਵਾਂ, ਹੈ ਨਾ। ਸੋ ਫਿਰ ਵੀ ਜਿੰਨਾ ਕੁ ਹੁੰਦਾ ਕੋਸ਼ਿਸ਼ ਕਰਦਾ ਨਾ ਵੀ 15-20 ਮਿੰਟ ਦੀ ਜਿਵੇਂ ਤੁਰਦੇ ਹਾਂ ਉਹ ਬਣਾ ਲਈਏ, ਜਿੱਥੇ ਰੁਕਦੇ ਹਾਂ ਉਹ ਆ, ਵੀ ਦੁਪਹਿਰੇ 2-4 ਸੀਨ ਕਰਕੇ ਕੋਈ 10 ਤੋਂ 15 ਮਿੰਟ ਦਾ ਬਲੌਗ ਕੋਸ਼ਿਸ਼ ਕਰਿਆ ਕਰਾਂਗੇ ਬਣਾਉਣ ਦੀ। ਅਦਰਵਾਈਜ਼ ਕਿਤੇ ਉਹੀ ਕੰਮ ਨਾ ਹੋ ਜਾਵੇ ਵੀ ਕੈਮਰੇ ਬੰਦ ਕਰਕੇ ਸਫ਼ਰ ਆਪ ਤੋਂ ਇੰਜੋਏ ਕਰਨ ਲੱਗ ਜਾਈਏ। ਇਹੀ ਗੱਲਾਂ ਬਾਤਾਂ ਸੀਗੀਆਂ। ਜੰਮੂ ਅੱਜ ਛੱਡਿਆ ਤਾਂ ਥੋੜ੍ਹਾ ਜਿਹਾ ਦੁੱਖਦਾਈ ਮਾਹੌਲ ਆ, ਅਤੇ ਛੱਡਣਾ ਪੈਂਦਾ। ਕੱਲ੍ਹ ਨੂੰ ਥੋੜ੍ਹਾ ਜਿਹਾ ਪੰਜਾਬ ਦਾ, ਪਹਿਲਾਂ ਹਿਮਾਚਲ ਦੇ ਏਰੀਆ ਦਾ ਉਹ ਬਾਰਡਰ ਪਊਗਾ, ਫਿਰ ਹਿਮਾਚਲ ਪੰਜਾਬ ਦੇ ਵਿੱਚ ਐਂਟਰੀ 'ਤੇ ਜਲੰਧਰ ਦੀ ਖਿੱਚ ਕਰਾਂਗੇ ਕੱਲ੍ਹ ਨੂੰ। 118 ਕਿਲੋਮੀਟਰ ਬਣਦਾ, ਕੱਢ ਲਾਂਗੇ, ਕੋਈ ਵੱਡਾ ਮਸਲਾ ਨਹੀਂ। ਅਤੇ ਦੇਖਦੇ ਹਾਂ ਕੀ ਬਣਦਾ ਬਈ ਕੱਲ੍ਹ ਨੂੰ। ਇਹੀ ਗੱਲਾਂ ਬਾਤਾਂ ਨੇ ਅੱਜ ਤਾਂ ਜਮਾਂ ਹੀ ਮੁੱਕੀਆਂ ਪਈਆਂ ਗੱਲਾਂ ਬਾਤਾਂ ਜਮਾਂ ਹੀ ਬਾਈ। ਤਾਂ ਕਰਕੇ ਸਵੇਰ ਦਾ ਜਿੰਨਾ ਕੁ ਸਰਿਆ ਉਨਾ ਕੁ ਬਣਾਇਆ, ਬਾਹਲਾ ਕੁਛ ਨਹੀਂ ਕੀਤਾ ਅੱਜ। ਆਸ ਆ ਵੀ ਤੁਹਾਨੂੰ ਜਿੰਨਾ ਕੁ ਬਣਾਇਆ ਚੰਗਾ ਲੱਗੂਗਾ। ਵੱਧ ਘੱਟ ਗੱਲ ਦੀ ਮਾਫੀ ਚਾਹੁੰਦਾ ਬਾਈ, ਵੱਧ ਘੱਟ ਕੁਛ ਕਹਿਣ ਨੂੰ ਹੈ ਵੀ ਨਹੀਂ ਅੱਜ ਮੇਰੇ ਕੋਲ। ਅਤੇ ਬਸ ਉਹੀ 10-15 ਮਿੰਟ ਦੀ ਕੋਸ਼ਿਸ਼ ਕਰਿਆ ਕਰੂੰਗਾ ਬਾਈ ਮੈਂ ਵਲੋਗ ਦੀ, ਬਾਹਲਾ ਵੱਡਾ ਨਹੀਂ ਹੁਣ, ਇੰਨਾ ਕੁ ਸਫ਼ਰ ਹੀ ਆ, ਦੇਖਦੇ ਕੀ ਬਣਦਾ। ਅਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਜਿੱਥੇ ਰਾਤ ਰੁਕੇ ਹੋਏ ਆ, ਅਤੇ ਇੱਧਰ ਰੈਣ ਬਸੇਰਾ, ਅਤੇ ਬਾਬਾ ਜੀ ਸੁੱਤੇ ਪਏ ਨੇ, ਮੈਂ ਕਿਹਾ ਕਾਹਤੋਂ ਉਠਾਉਣੇ ਆ, ਤਾਂ ਕਰਕੇ ਵੀਡੀਓ ਬਾਹਰੋਂ ਬਣਾ ਲਈ। ਚਲੋ ਠੀਕ ਆ ਬਾਈ, ਮਿਲਦੇ ਆ ਕੱਲ੍ਹ ਨੂੰ। ਧੰਨਵਾਦ ਸਾਰਿਆਂ ਦਾ ਜਿੰਨੀ ਕੁ ਵੀਡੀਓ ਦੇਖੀ ਤੁਸੀਂ, ਆਸ ਆ ਤੁਹਾਨੂੰ ਠੀਕ ਠਾਕ ਲੱਗੀ ਹੋਊਗੀ। ਚੰਗੀ ਤਾਂ ਮੈਂ ਕਹਿੰਦਾ ਨਹੀਂ ਹੁਣ ਕੱਲ੍ਹ ਪਰਸੋਂ ਦਾ, ਕਿਉਂਕਿ ਆਪਦੇ ਕੋਲ ਗੱਲਾਂ ਮੁੱਕੀਆਂ ਪਈਆਂ ਨੇ। ਮਿਲਦੇ ਆ ਬਾਈ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਚੰਗਾ ਜੀ।